ਅੱਜ ਇੱਕ ਹੋਰ ਅਗਾਂਹਵਧੂ ਕਿਸਾਨ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਜਿਸ ਨੇ ਸੂਰਾਂ ਤੋਂ ਚੰਗੀ ਮਿਹਨਤ ਕਰਕੇ ਕਮਾਈ ਕੀਤੀ ਹੈ। ਸ਼ੁਰੂਆਤ ਕਿਵੇਂ ਹੋਈ ਸੀ ਜੀ? ਫਿਰ ਇੱਧਰਲੇ ਪਾਸੇ ਨੂੰ ਕਿਵੇਂ ਆਏ ਤੁਸੀਂ ਖੇਤੀਬਾੜੀ ਤੋਂ?
ਇਹ ਸਾਹਿਬ ਜੀ, ਮੈਂ ਵਿਦੇਸ਼ ਦੇ ਵਿੱਚ ਕੰਮ ਕਰਦਾ ਸੀਗਾ ਤੇ ਉੱਥੇ ਫਿਰ ਮੇਰਾ ਪਲੈਨਿੰਗ ਸੀਗੀ ਵੀ ਇੱਥੇ ਜਿੰਨਾ ਚਿਰ ਵੀ ਕਰਾਂਗੇ ਆਪਾਂ ਜਨਰਲ ਵਰਕਰ ਹੀ ਰਵਾਂਗੇ।
ਅੱਛਾ ਜੀ।
ਕਿਸੇ ਦੇ ਅਧੀਨ ਕੰਮ ਕਰਨਾ ਪਊਗਾ।
ਜਦੋਂ ਫੈਸਲਾ ਘਰਦਿਆਂ ਨੂੰ ਦੱਸਿਆ ਤੇ ਆ ਕੇ ਸੂਰ ਫਾਰਮਿੰਗ ਦੇ ਵਾਲੇ ਪਾਸੇ ਦਾ ਦੱਸਿਆ, ਰਿਐਕਸ਼ਨ ਕੀ ਸੀ ਘਰਦਿਆਂ ਦਾ?
ਨਹੀਂ, ਉਹ ਵਧੀਆ ਹੀ ਸੀਗਾ। ਬ੍ਰਦਰ ਦੀ ਥੋੜੀ ਜਿਹੀ ਪਲੈਨਿੰਗ ਵੀ ਇਸ ਤਰ੍ਹਾਂ ਦੀ ਹੈਗੀ ਵੀ ਚਲੋ ਕੋਈ ਨਹੀਂ, ਆਪਾਂ ਇੱਥੇ ਜਾ ਕੇ ਇੱਥੇ ਹੀ ਕਰਦੇ ਹਾਂ।
ਜਦੋਂ ਸ਼ੁਰੂਆਤ ਕੀਤੀ ਸੀ, ਕਿੰਨੇ ਕੁ ਪੈਸੇ ਖਰਚੇ ਸੀ ਭਾਈ ਤੁਸੀਂ ਉਦੋਂ?
ਇਹ ਵੀਰ ਜੀ, ਆਪਾਂ ਪਹਿਲੇ ਸਾਲ ਦੇ ਵਿੱਚ ਮੈਂ ਕੁੱਲ ਮਿਲਾ ਕੇ ਆਹ ਸ਼ੈੱਡ ਬਣਾਇਆ ਸੀ, ਆਹ ਉੱਚਾ ਸ਼ੈੱਡ ਹੈ ਜਿਹੜਾ।
ਅੱਛਾ, ਠੀਕ ਹੈ, ਜਿਹੜਾ ਪਹਿਲੇ ਵਾਲਾ।
ਹਾਂਜੀ, ਇਹ ਸ਼ੈੱਡ ਬਣ ਕੇ ਤੇ ਮਾਲ ਮੂਲ ਮੇਰਾ ਭਾਈ।
ਠੀਕ ਹੈ ਜੀ।
ਤੇ 19 ਦੇ ਵਿੱਚ ਉਹ ਜਿਹੜੀ ਮੇਰੇ ਜੋ ਵੀ ਇਨਵੈਸਟਮੈਂਟ ਲੱਗੀ ਸੀ, ਉਹ ਮੇਰੇ ਕੋਲ ਆ ਗਈ ਸੀ।
ਅੱਛਾ, ਇੱਕ ਸਾਲ ਬਾਅਦ ਸਾਰੀ ਇਨਵੈਸਟਮੈਂਟ ਵਾਪਸ?
ਹਾਂਜੀ ਹਾਂਜੀ।
ਫਿਰ ਅੱਜ ਕਿੱਥੇ ਖੜਾ ਜੀ ਇਹ ਕਾਰੋਬਾਰ, ਕਿੰਨੇ ਹੈਗੇ ਨੇ ਆਪਣੇ ਕੋਲ ਜਾਨਵਰ?
ਹੁਣ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਆਪਣਾ ਤਕਰੀਬਨ 250 275 ਜਾਨਵਰ ਜਿਹੜਾ 1 ਕੁਇੰਟਲ ਦੀ ਰੇਂਜ ਦਾ ਕਰਕੇ ਕੱਢ ਦਿੰਦੇ ਆਪਾਂ ਜੀ।
ਮਾਰਕੀਟਿੰਗ ਤੋਂ ਬਹੁਤ ਭੱਜਦਾ ਵੀ ਮਾਰਕੀਟਿੰਗ ਦਾ ਬੜਾ ਔਖਾ।
ਮਾਰਕੀਟਿੰਗ ਦੀ ਕੋਈ ਵੀ ਮੁਸ਼ਕਲ ਨਹੀਂ ਹੈਗੀ ਵੀਰ ਜੀ, ਤੁਹਾਡਾ ਮਾਲ ਤਿਆਰ ਹੈ ਨਾ ਤੇ ਵਪਾਰੀ ਭੱਜੇ ਆਉਣਗੇ।
ਅੱਛਾ।
ਦੂਸਰੀ ਗੱਲ ਵੀ ਕਿ ਮਾਲ ਤੁਸੀਂ ਕੰਡੇ ਦੇ ਉੱਤੇ ਮਾਲ ਪਾ ਦਿਓ ਤੇ ਪੈਸੇ ਆਪਣੇ ਖਾਤੇ 'ਚ ਪੈ ਜਾਣਗੇ ਜਾਂ ਤੁਹਾਨੂੰ ਕੈਸ਼ ਦੇ ਦੇਣਗੇ, ਉਹਦੇ 'ਚ ਉਹ ਵੀ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਉਧਾਰ ਕਰਕੇ ਜਾਊਗਾ ਤੇ ਮਗਰ ਮਗਰ ਫਿਰੋਗੇ।
ਹਾਂ। ਹਾਂ। ਵਧੀਆ ਕਮਾਈ ਹੈਗੀ ਇਹਦੇ ਵਿੱਚ ਭਾਈ?
ਇਹ ਧੰਦਾ ਸਰ ਜ਼ਰੂਰ ਬਹੁਤ ਵਧੀਆ ਹੈਗਾ ਵਾ, ਪਰ ਥੋੜਾ ਜਿਹਾ ਇਹ ਨਹੀਂ ਹੈਗਾ ਕਿ ਤੁਸੀਂ ਦੋ ਚਾਰ ਜਾਨਵਰ ਰੱਖ ਕੇ ਤੇ ਤੁਸੀਂ ਆਖੋਗੇ ਇਹਨੂੰ ਆਪਾਂ ਬਹੁਤ ਵੱਡਾ ਕਮਾਈ ਦਾ ਸਾਧਨ ਸਮਝਦੇ ਹਾਂ।
ਹਾਂ।
200-300 ਜਾਨਵਰ ਹੋਵੇ, 250 ਜਾਨਵਰ ਹੋਵੇ, 150, 100 ਵੀ ਤੱਕ ਵੀ ਹੋਵੇ ਤੇ ਉਹ ਬਹੁਤ ਵਧੀਆ ਕਮਾਈ ਦਾ ਸੋਰਸ ਹੈ।
ਠੀਕ ਹੈ। ਹੁੰਦਾ।
ਇਹ ਖੁਰਾਕ ਤੇ ਤੁਸੀਂ ਵੇਸਟ ਫੂਡਾਂ ਤੇ ਵੀ ਕਰ ਸਕਦੇ ਹੋ ਤੇ ਤੁਸੀਂ ਇਹਨਾਂ ਨੂੰ ਫੀਡਾਂ ਤੇ ਵੀ ਕਰ ਸਕਦੇ ਹੋ।
ਤੇ ਤੁਸੀਂ ਸ਼ੁਰੂਆਤ ਕੀਤੀ ਭਾਈ, ਉਦੋਂ ਸੀਗਾ ਤੁਹਾਨੂੰ ਵੀ ਇਹ ਜੱਟ ਨੇ ਕਿਹੜਾ ਕੰਮ ਸ਼ੁਰੂ ਕਰ ਲਿਆ? ਅਸੀਂ ਟੀਚਰ
ਜੇ ਉਹਨਾਂ ਦੀ ਪਰਵਾਹ ਕਰੋਗੇ ਫਿਰ ਤੁਸੀਂ ਫੇਲ ਹੋ ਜਾਓਗੇ।
ਹਾਂ।
ਮੇਰੇ ਆਪਣੇ ਰਿਸ਼ਤੇਦਾਰ ਵੀ ਬਹੁਤ ਕਹਿੰਦੇ ਸੀ, ਜੱਟ ਤੇ ਪਿੰਡ ਦਿਆਂ ਦੀ ਤੇ ਗੱਲ ਤੁਸੀਂ ਛੱਡਦੇ ਹੋ ਨਾ, ਕਹਿੰਦੀ ਵੀ ਆ ਭਰਾਵਾ ਸੂਰਾਂ ਵਾਲਿਆ।
ਜਾਂ ਫਿਰ ਆਉਂਦੇ ਭਾਜੀ, ਤੁਸੀਂ ਦੱਸਦੇ ਵੀ ਇੱਥੇ ਕਈ ਡਾਕਟਰ, ਕਈ ਮਾਹਰ ਵਿਜ਼ਿਟ ਕਰਨ ਨੂੰ ਹੀ ਆਉਂਦੇ, ਪੜ੍ਹੇ ਲਿਖੇ ਲੋਕ।
ਬਹੁਤ ਜ਼ਿਆਦਾ ਵਾਧੂ ਵਾਧੂ ਆਉਂਦੇ ਵੀਰ ਜੀ, ਵਾਧੂ ਆਉਂਦੇ। ਪਿਗ ਫਾਰਮਿੰਗ ਦੇ ਅਕੋਰਡਿੰਗ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਸਕਦਾ ਕਿ ਸਾਡੇ ਤਿੰਨ ਬੱਚੇ ਆ, ਤਿੰਨੇ ਇਸ ਕਮਾਈ ਤੋਂ ਤੇ ਇਹਦੇ ਡਾਕੂਮੈਂਟਾਂ ਤੋਂ ਜਿਹੜਾ ਅਸੀਂ ਐਡਜਸਟ ਚੰਗੀਆਂ ਕੰਟਰੀਆਂ 'ਚ ਕਰ ਚੁੱਕੇ ਹਾਂ।
ਹਾਂ। ਕਿਆ ਤਰਨਤਾਰਨ ਦੇ ਵਿੱਚ ਮੌਜੂਦ ਹੈ ਔਰ ਸਰਦਾਰ ਜਸਪਾਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ ਔਰ ਪਿਗ ਫਾਰਮਿੰਗ ਪਿਛਲੇ ਕਈ ਸਾਲਾਂ ਤੋਂ ਕਰ ਰਹੇ ਨੇ। ਤਾਂ ਬਾਈ ਜੀ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
Thank you sir, ਮਿਹਰਬਾਨੀ ਤੁਹਾਡੀ ਬਹੁਤ ਬਹੁਤ ਧੰਨਵਾਦ।
ਜਸਪਾਲ ਬਾਈ ਜੀ, ਕਿੰਨੀ ਦੇਰ ਹੋ ਗਈ ਜੀ ਸੂਰਾਂ ਦੀ ਫਾਰਮਿੰਗ ਕਰਦਿਆਂ ਨੂੰ ਤੁਹਾਨੂੰ ਜੀ?
ਸਰ ਆਪਾਂ ਨੂੰ 5 ਸਾਲ ਹੋ ਗਏ ਜੀ, 5 ਸਾਲ ਹੋ ਗਏ, ਛੇਵਾਂ ਰਨਿੰਗ ਜਾ ਰਿਹਾ ਜੀ।
ਅੱਛਾ, ਸ਼ੁਰੂਆਤ ਕਿਵੇਂ ਹੋਈ ਸੀ ਜੀ?
ਜੀ
ਫਿਰ ਇੱਧਰਲੇ ਪਾਸੇ ਨੂੰ ਕਿਵੇਂ ਆਏ ਤੁਸੀਂ ਖੇਤੀਬਾੜੀ ਤੋਂ?
ਇਹ ਸਾਹਿਬ ਜੀ, ਮੈਂ ਵਿਦੇਸ਼ ਦੇ ਵਿੱਚ ਕੰਮ ਕਰਦਾ ਸੀਗਾ ਤੇ ਉੱਥੇ ਫਿਰ ਮੇਰਾ ਪਲੈਨਿੰਗ ਸੀਗੀ ਵੀ ਇੱਥੇ ਜਿੰਨਾ ਚਿਰ ਵੀ ਕਰਾਂਗੇ ਆਪਾਂ ਜਨਰਲ ਵਰਕਰ ਹੀ ਰਵਾਂਗੇ, ਕਿਸੇ ਦੇ ਅਧੀਨ ਕੰਮ ਕਰਨਾ ਪਊਗਾ।
ਅੱਛਾ ਜੀ। ਹਾਂ।
ਤੇ ਉਹ ਚੀਜ਼ ਨੂੰ ਫਿਰ ਮਨ ਨੇ ਕੀਤਾ ਕਿ ਨਹੀਂ ਜਾਂਦੇ ਹਾਂ ਤੇ ਪਿੰਡ 'ਚ ਜਾ ਕੇ ਕੋਈ ਆਪਣਾ ਕੰਮ ਕਰਦੇ ਹਾਂ। ਤੇ ਫਿਰ ਥੋੜਾ ਵੀਡੀਓ ਵੀਡੀਓ ਵੇਖਦੇ ਹੁੰਦੇ ਸੀਗੇ YouTube ਤੇ, ਤੇ ਉਹਦੇ ਅਕੋਰਡਿੰਗ ਮਨ ਬਣਾਇਆ ਕਿ ਨਹੀਂ ਜਾ ਕੇ ਪਿਗ ਫਾਰਮਿੰਗ ਕਰਦੇ ਹਾਂ।
ਹਾਂ। ਅੱਛਾ ਜੀ।
ਇੱਥੇ ਵੀ ਥੋੜਾ ਫਾਰਮਾਂ ਫੁਰਮਾਂ 'ਚ ਵਿਜ਼ਿਟ ਕੀਤਾ ਤੇ ਟ੍ਰੇਨਿੰਗ ਲਈ ਸੀ ਆਪਣੇ ਫਿਰੋਜ਼ਪੁਰ ਸਰਕਾਰੀ ਫਾਰਮ ਤੋਂ, ਤੇ 9-10 ਸੂਰੀਆਂ ਲਿਆਂਦੀਆਂ ਸੀਗੀਆਂ, ਸਾਹਨ ਲਿਆਂਦਾ ਸੀ ਇੱਕ, ਉਹ ਗਿਲਟਾਂ ਹੀ ਲਿਆਂਦੀਆਂ ਸੀ, ਮਤਲਬ ਕਿ ਇੱਥੇ ਆਪਣੇ ਕੋਲ ਹੀ ਉਹ ਪ੍ਰੈਗਨੈਂਟ ਹੋਈਆਂ, ਇੱਥੇ ਹੀ ਸੂਈਆਂ ਆਪਣੇ ਕੋਲ।
ਅੱਛਾ ਜੀ। ਠੀਕ ਹੈ। ਹੂੰ।
ਤੇ ਜਿਸ ਤਰ੍ਹਾਂ ਵੀ ਉਹ ਮਤਲਬ ਟੈਂਪਰੇਚਰ ਦੇ ਅਕੋਰਡਿੰਗ ਆਪਾਂ ਨੂੰ ਪਤਾ ਲੱਗਦਾ ਗਿਆ ਕਿ ਭਈ ਇਸ ਤਰ੍ਹਾਂ ਇਹਨਾਂ ਨੂੰ ਇੰਨੀ ਕੁ ਹੀਟ ਚਾਹੀਦੀ ਹੈ, ਇੰਨੀ ਕੁ ਠੰਡ ਚਾਹੀਦੀ ਆ, ਆਹ ਇਹਨਾਂ ਦੀ ਖੁਰਾਕ ਚਾਹੀਦੀ ਆ, ਹੈ ਨਾ, ਇੰਨੇ ਦਿਨਾਂ ਬਾਅਦ ਸੂਣੀਆਂ ਵਾ।
ਹਾਂ ਹੂੰ ਹੂੰ
ਉਸ ਹਿਸਾਬ ਨਾਲ ਫਿਰ ਪਹਿਲੇ ਸਾਲ 'ਚ ਹੀ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਅੰਡਰਸਟੈਂਡ ਹੋ ਗਏ ਸਾਰੇ ਜੀ।
ਇਹ ਫਿਰ ਪਹਿਲਾਂ ਕੋਈ ਨੌਲੇਜ ਨਹੀਂ ਸੀ ਜੀ ਇਹਨਾਂ ਬਾਰੇ?
ਨਹੀਂ ਸਾਹਿਬ ਜੀ, ਪਹਿਲਾਂ ਕੋਈ ਨੌਲੇਜ ਨਹੀਂ, ਬਿਲਕੁਲ ਨਹੀਂ ਜੀ, ਪਹਿਲਾਂ ਕੋਈ ਜਾਣਕਾਰੀ ਨਹੀਂ ਹੈਗੀ।
ਅੱਛਾ।
ਥੋੜ੍ਹਾ ਇੰਨਾ ਹੀ ਹੈਗਾ ਕਿ ਮੈਂ ਉੱਥੇ ਮਨ ਹੀ ਕਰ ਆਇਆ ਵੀ ਯਾਰ ਜਦੋਂ ਵੀ ਆਪਾਂ ਜਿੰਨਾ ਚਿਰ ਵੀ ਕੰਮ ਕਰਾਂਗੇ ਨਾ, ਇੱਥੇ ਕਿਸੇ ਦੇ ਅਧੀਨ ਹੀ ਕਰਨਾ ਪੈਣਾ, ਤੇ ਉਹਦੇ ਕਰਕੇ ਫਿਰ ਥੋੜ੍ਹਾ ਮੂਡ ਬਣ ਗਿਆ ਕਿ ਨਹੀਂ, ਜਾ ਕੇ ਘਰੇ ਕੰਮ ਕਰਦੇ ਹਾਂ।
ਹਾਂ, ਉਥੋਂ ਵਾਪਸ ਆਉਣ ਦਾ ਫੈਸਲਾ ਆਇਆ। ਜਦੋਂ ਫੈਸਲਾ ਘਰਦਿਆਂ ਨੂੰ ਦੱਸਿਆ ਤੇ ਆ ਕੇ ਸੂਰ ਫਾਰਮਿੰਗ ਦੇ ਵਾਲੇ ਪਾਸੇ ਦਾ ਦੱਸਿਆ, ਰਿਐਕਸ਼ਨ ਕੀ ਸੀ ਘਰਦਿਆਂ ਦਾ?
ਨਹੀਂ, ਉਹ ਵਧੀਆ ਹੀ ਸੀਗਾ। ਬ੍ਰਦਰ ਦੀ ਥੋੜ੍ਹੀ ਜਿਹੀ ਪਲੈਨਿੰਗ ਵੀ ਇਸ ਤਰ੍ਹਾਂ ਦੀ ਹੈਗੀ ਵੀ ਚਲੋ ਕੋਈ ਨਹੀਂ, ਆਪਾਂ ਇੱਥੇ ਜਾ ਕੇ ਇੱਥੇ ਕਰਦੇ ਹਾਂ।
ਹਾਂ।
ਉਹ ਵੀ ਉਹ ਗੱਡੀਆਂ ਗੁੱਡੀਆਂ ਤੇ ਪਹਿਲਾਂ ਉਹਨਾਂ ਦਾ ਕੰਮ ਸੀਗਾ।
ਅੱਛਾ ਜੀ।
ਉਹ ਗੱਡੀਆਂ ਦਾ ਤੁਹਾਨੂੰ ਪਤਾ ਹੀ ਆ, ਸਿਰਫ ਰੋਣਾ ਤੇ ਰਾਤ ਦਿਨ ਰਹਿਣਾ, ਤੇ ਉਹ ਖੂਹ ਦੀ ਮਿੱਟੀ ਖੂਹ ਵਾਲੀ ਗੱਲ ਹੀ ਆ, ਕੋਈ ਏਡੀ ਕੋਈ ਉਹ ਤੇ ਗੱਲ ਹੈਗੀ ਨਹੀਂ, ਉਹਦੇ 'ਚ ਕਮਾਈ ਵਾਲਾ ਸਾਧਨ ਕੋਈ ਨਹੀਂ ਹੈਗਾ।
ਹਾਂ ਜੀ।
ਤੇ ਉਹ ਗੱਡੀਆਂ ਦੇ ਵਿੱਚ ਨਫੇ ਵੀ ਹੋਏ ਆ ਤੇ ਨੁਕਸਾਨ ਵੀ ਹੋਏ ਆ, ਪਰ ਆਹ ਤੇ ਬਾਬੇ ਦੀ ਕਿਰਪਾ ਨਾਲ ਠੀਕ ਹੈ ਜੀ, ਚੱਲਣ ਡਿਆ ਵਧੀਆ।
ਹਾਂ, ਸਿਰਫ ਉਦੋਂ 8-900, ਮਾਫ ਕਰਨਾ, 8-9 ਸੂਰੀਆਂ ਲਿਆਂਦੀਆਂ ਤੇ ਉਹ ਤੋਂ ਸ਼ੁਰੂ ਕੀਤਾ।
ਹਾਂਜੀ ਜੀ।
ਫਿਰ ਅੱਜ ਕਿੱਥੇ ਖੜਾ ਜੀ ਇਹ ਕਾਰੋਬਾਰ, ਕਿੰਨੇ ਹੈਗੇ ਨੇ ਆਪਾਂ ਕੋਲ ਜਾਨਵਰ?
ਹੁਣ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਆਪਣਾ ਤਕਰੀਬਨ 250 275 ਜਾਨਵਰ ਜਿਹੜਾ 1 ਕੁਇੰਟਲ ਦੀ ਰੇਂਜ ਦਾ ਕਰਕੇ ਕੱਢ ਦਿੰਦੇ ਆਪਾਂ ਜੀ।
ਅੱਛਾ, ਇਹ ਸਾਰੀ ਦੇਖ ਰੇਖ ਸਾਰਾ ਸਿਸਟਮ ਆਪ ਹੀ ਚਲਾ ਰਹੇ ਹੋ ਜੀ ਇਹਨੂੰ?
ਹਾਂਜੀ, ਆਪ ਚਲਾ ਰਹੇ ਆ ਸਰ, ਕੰਮ ਕਰਨ ਵਾਸਤੇ ਬੰਦੇ ਵੀ ਦੋ ਹੁੰਦੇ। ਪਹਿਲਾਂ ਤਿੰਨ ਸੀਗੇ, ਉਹ ਥੋੜ੍ਹਾ ਜਿਹਾ ਇੱਕ ਹੈਗਾ ਸੀ ਬਿਹਾਰ ਦਾ ਸੀ, ਤਾਂ ਉਹਦੀ ਲੱਤ ਦੀ ਥੋੜ੍ਹਾ ਪ੍ਰੋਬਲਮ ਜਿਹੀ ਹੈਗੀ ਸੀ, ਤੇ ਫਿਰ ਆਪ ਹੀ ਉਹਨੂੰ ਛੁੱਟੀ ਦਿੱਤੀ ਵੀ ਜਾ ਜਾ ਕੇ ਆਪਣਾ ਟਰੀਟਮੈਂਟ ਕਰਾ।
ਹਾਂ।
ਹੁਣ ਵੀ ਦੋ ਬੰਦੇ ਨਾਲ ਆ, ਆਪ ਵੀ ਕੰਮ ਕਰਦੇ ਆ, ਭਰਾ ਵੀ ਨਾਲ ਹੈਲਪ ਕਰਵਾਉਂਦਾ ਵਾ।
ਅੱਛਾ ਜੀ। ਅੱਛਾ ਜੀ।
ਹਾਂਜੀ।
ਬਾਹਰ ਉੱਥੇ ਤਾਂ ਫਿਰ ਮੈਨੂੰ ਲੱਗਦਾ 8-8 10-10 ਘੰਟੇ ਕੰਮ ਕਰਨ ਤੋਂ ਬਾਅਦ ਕੁਝ ਪੈਸੇ ਮਿਲਦੇ ਸੀ, ਇੱਥੇ ਫਿਰ ਕਿਵੇਂ ਤੁਸੀਂ ਆਪਣਾ ਟਾਈਮ?
ਨਹੀਂ, ਉੱਥੋਂ ਦਾ ਸਿਸਟਮ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਵੀ ਕੰਮ ਤੋਂ 10 ਵਜੇ ਜੇ ਆਪਾਂ ਹਟੇ ਆ ਨਾ, ਸ਼ਾਇਦ ਉਹ ਜਿਹੜੀ ਗੱਡੀ ਨੇ ਲੈਣ ਆਉਣਾ ਉਹਨੇ 11 ਵਜੇ ਆਉਣਾ।
ਹਾਂ
11 ਵਜੇ ਆ ਕੇ ਆਪਾਂ ਰੋਟੀ ਪਾਣੀ ਬਣਾਉਣਾ ਵਾ, ਕੱਪੜੇ ਕੁੱਪੜੇ ਧੋਣੇ ਆ, ਰੋਟੀ ਖਾਣੀ ਆ ਤੇ ਸੌਣਾ ਵਾ ਬਸ, ਮਤਲਬ ਕਿ 2-3 ਘੰਟੇ ਸੁੱਤਾ ਜਾਣਾ ਵਾ, ਤੇ 4 ਵਜੇ ਅਲਾਰਮ ਫੇਰ ਵੱਜ ਜਾਣਾ 5 ਵਜੇ ਤੇ ਗੱਡੀ ਤੇ ਚੜ੍ਹਨ ਵਾਸਤੇ।
ਹਾਂ ਹਾਂ,
ਉਹ ਬੜਾ ਟੈਨਸ਼ਨ ਦਾ ਮਾਹੌਲ ਸੀਗਾ, ਉਹਦੇ ਨਾਲੋਂ ਤਾਂ 100 ਗੁਣਾ ਚੰਗੇ ਆ ਜੀ।
ਇੱਥੇ ਸਕੂਨ ਹੈ ਜੀ।
ਬਿਲਕੁਲ, ਇੱਥੇ ਪੱਕੀ ਪਕਾਈ ਮਿਲਦੀ ਜੇ, ਕੱਪੜੇ ਲੱਤੇ ਧੋਤੇ ਮਿਲਦੇ ਆ, ਆਪਣਾ ਕੰਮ ਆ, ਜਿੰਨਾ ਜੀ ਕਰਦਾ ਕਰ ਲਓ, ਜਿੰਨਾ ਜੀ ਕਰਦਾ ਰੈਸਟ ਕਰ ਲਓ, ਕਿਸੇ ਦਾ ਲੈਣਾ ਦੇਣਾ ਕੋਈ ਹੈਗਾ ਨਹੀਂ।
ਹਾਂ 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 ਹਾਂ,
ਤੇ ਨਾਲ ਉੱਥੇ ਆਪਾਂ ਕਿਸੇ ਦੇ ਵਰਕਰ ਆ, ਇੱਥੇ ਆਪਣੇ ਨਾਲ ਬੰਦੇ ਕੰਮ ਕਰਨ ਡਏ ਆ।
ਕਿਆ ਬਾਤ ਹੈ, ਬੜਾ ਵਧੀਆ ਭਾਜੀ। ਥੋੜ੍ਹਾ ਦੱਸਿਓ ਫਿਰ ਇਹ ਭਾਜੀ ਕਿੰਨੀ ਦੇਰ ਦੇ ਵਿੱਚ ਇੱਕ ਸੂਰੀ ਬੱਚਾ ਦਿੰਦੀ ਹੈ, ਫਿਰ ਉਹ ਬੱਚਾ ਕਿੰਨੀ ਦੇਰ ਦੇ ਵਿੱਚ ਤਿਆਰ ਹੋ ਜਾਂਦਾ ਜੀ?
ਇਹ ਸਰ 114 ਦਿਨਾਂ ਬਾਅਦ ਸੂਰੀ ਜਿਹੜੀ ਨਵੀਂ ਹੋ ਕੇ ਤੇ ਦੁਬਾਰਾ ਸੂੰਦੀ ਹੈ।
ਅੱਛਾ ਜੀ।
ਹਾਂਜੀ, ਤੇ ਉਹ ਬੱਚਾ ਜਿਹੜਾ ਉਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ 40 ਦਿਨਾਂ ਦਾ ਵੱਖਰਾ ਕਰਨਾ ਚਾਹੁੰਦੇ ਹੋ ਕਿ ਤੁਸੀਂ ਉਹਨੂੰ 2 ਮਹੀਨੇ ਤੱਕ ਦੁੱਧ ਪਿਆਉਣਾ, ਇਹ ਤੁਹਾਡੇ ਤੇ ਡਿਪੈਂਡ ਕਰਦਾ।
ਹਾਂ। ਅੱਛਾ ਜੀ। ਠੀਕ ਹੈ। ਇੱਧਰ ਆਪਾਂ,
ਸੂਰੀ ਦੀ ਹਾਲਤ ਠੀਕ ਠਾਕ ਰਵੇ, ਬੱਚੇ ਚੰਗੇ ਸਿਹਤਮੰਦ ਰਹਿਣ ਤੇ 40 ਤੋਂ 45 ਦਿਨ ਦੇ ਬੱਚੇ ਵੱਖਰੇ ਕਰ ਦਈਦੇ ਆ।
ਅੱਛਾ ਜੀ।
ਹਾਂਜੀ,
ਠੀਕ ਹੈ। ਤੇ ਇਹ ਇੱਧਰ ਆਪਾਂ ਦੇਖ ਰਹੇ ਹਾਂ ਭਾਜੀ, ਇਹ ਵੱਖਰੇ ਹੁਣ ਕਿੰਨੀ ਦੇਰ ਹੋ ਗਈ ਇਹਨਾਂ ਨੂੰ?
ਇਹ 40 ਕੁ ਦਿਨ ਦੇ ਬੱਚੇ ਆ ਜੀ।
ਅੱਛਾ ਜੀ।
ਹਾਂਜੀ, 40-45 ਦਿਨ ਦੀ ਰੇਂਜ ਦੇ ਬੱਚੇ ਆ।
ਠੀਕ ਹੈ। ਇਸ ਤੋਂ ਬਾਅਦ ਫਿਰ ਅੱਗੇ ਉਹਦੀ ਬਰੀਡਿੰਗ ਫਿਰ ਕਿੰਨੀ ਦੇਰ ਦੇ ਵਿੱਚ ਫਿਰ?
ਜਿਸ ਦਿਨ ਇਹ ਬੱਚੇ ਤੁਸੀਂ ਸੂਰੀ ਨਾਲੋਂ ਅਲੱਗ ਕਰ ਦਿੱਤੇ, ਸੂਰੀ ਦੀ ਹੈਲਥ ਠੀਕ ਆ, ਕਮਜ਼ੋਰ ਨਹੀਂ, ਹੱਡੀਆਂ ਨਹੀਂ ਨਿਕਲੀਆਂ ਉਹਦੀਆਂ, ਤੇ ਪੰਜਵੇਂ ਦਿਨਾਂ ਬਾਅਦ, 5 ਦਿਨਾਂ ਬਾਅਦ ਦੁਬਾਰਾ ਫੇਰ ਉਹ ਹੀਟ ਦੇ ਵਿੱਚ ਆ ਜਾਏਗੀ।
ਹਾਂ ਹਾਂ ਹਾਂ। ਅੱਛਾ, ਇਹ ਫਿਰ ਸਰਕਲ ਚੱਲਦਾ ਰਹਿੰਦਾ ਭਾਜੀ ਸਿਸਟਮ ਇਸੇ ਤਰੀਕੇ ਦੇ ਨਾਲ?
ਹਾਂਜੀ ਹਾਂਜੀ, ਸਰਕਲ ਚੱਲਦਾ ਰਹਿੰਦਾ ਸਰ, ਵੱਡੇ ਜਾਨਵਰ ਕੱਢੀ ਜਾਈਦੇ, ਛੋਟੇ ਬੱਚੇ ਆਪਣੇ ਕੋਲ ਤੁਰੇ ਆਉਂਦੇ ਆ।
ਅੱਛਾ ਜੀ।
ਤੇ ਲਗਭਗ ਰੇਂਜ ਇੱਥੇ ਕੁ ਰਹਿੰਦੀ ਆ 300, 275, 250 ਜਾਨਵਰ ਫਾਰਮ ਦੇ ਵਿੱਚ ਪ੍ਰੈਜ਼ੈਂਟ ਹੀ ਰਹਿੰਦਾ ਜੀ।
ਅੱਛਾ, ਪ੍ਰੈਜ਼ੈਂਟ ਰਹਿੰਦਾ। ਇਹ ਕਿੰਨੀ ਕੁ ਦੇਰ ਦੇ ਨੇ ਭਾਜੀ?
ਇਹ ਹੋਣੇ 3.5 ਮਹੀਨੇ ਦੇ।
ਠੀਕ ਹੈ। ਅੱਗੇ ਭਾਜੀ ਇਹ ਜਿਹੜੇ?
ਇਹ 4 ਕੁ ਦੇ ਹੋਣੇ ਜੀ।
ਅੱਛਾ ਜੀ, ਠੀਕ ਹੈ,
ਹਾਂਜੀ, 4 4.5 ਮਹੀਨੇ ਦੇ ਹੋਣੇ, ਤੇ 2-2.5 ਮਹੀਨੇ ਹੋਰ ਇਹਨਾਂ ਨੂੰ ਸੰਭਾਲਾਂਗੇ ਤੇ ਸਮਝੋ ਵੀ ਆ ਲਾਗਲੇ ਜਾਨਵਰ ਜਿਹੜੇ ਉਹਨਾਂ ਦੀ ਰੇਂਜ ਦੇ ਹੋ ਜਾਣਾ ਇਹਨਾਂ ਨੇ।
ਠੀਕ ਹੈ। ਮੈਂ ਦੇਖ ਰਿਹਾ ਬੜਾ ਅੱਛਾ, ਇਹ ਫਿਰ ਇਹ ਤੋਂ ਇਹ ਭਾਜੀ ਤੁਸੀਂ ਵੰਡੇ ਆ ਜੀ, ਕਿਵੇਂ ਇਹਨਾਂ ਨੂੰ ਪਾਰਟੀਸ਼ਨ ਕੀਤੀ ਹੋਈ ਹੈ? ਮੈਂ ਦੇਖ ਰਿਹਾ ਸਾਰੇ ਅਲੱਗ-ਅਲੱਗ ਏਜ ਦੇ ਨੇ।
ਹਾਂਜੀ ਹਾਂ, ਸੇਮ ਏਜ ਦੇ ਜਿਹੜੇ ਉਹ ਇੱਕ ਖਾਨੇ ਦੇ ਵਿੱਚ ਹੀ ਕਰ ਦਈਦੇ ਲਗਭਗ।
ਠੀਕ ਹੈ।
ਜੇ ਸੂਰੀਆਂ ਤੁਹਾਡੀਆਂ 4-5 ਇਕੱਠੀਆਂ ਸੂਈਆਂ ਵਾ ਤੇ ਉਹਨਾਂ ਨੂੰ ਕਿ ਤੁਸੀਂ ਤਿੰਨਾਂ ਥਾਵਾਂ ਤੇ ਵੀ ਕਰ ਸਕਦੇ ਜੇ, ਕੋਈ ਬੱਚਿਆਂ ਦੀ ਅਕੋਰਡਿੰਗ ਦੇ ਹਿਸਾਬ ਦੇ ਨਾਲ ਹੀ ਆ ਕਿ ਜਿੰਨੇ ਕੁ ਬੱਚਿਆਂ ਦੀ ਕਿੰਨੀ ਕੁਆਂਟੀਟੀ ਕਿੰਨੀ ਹੈਗੀ ਆ ਜਾਨਵਰਾਂ ਦੀ, ਤੇ ਤੁਸੀਂ ਭਾਵੇਂ ਇਹਦੇ 'ਚ 15 ਵੀ ਕਰ ਸਕਦੇ, 17 ਵੀ ਕਰ ਸਕਦੇ।
ਹਾਂਜੀ। ਹੂੰ ਹੂੰ ਹੂੰ।
ਛੋਟੇ ਖਾਨੇ ਆ ਉਹਨਾਂ ਦੇ ਵਿੱਚ 10 ਕੁ ਜਾਨਵਰ ਰੱਖ ਲਓ, ਹੈਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਇਹ ਭਾਜੀ ਹੁਣ ਇਹ ਵੀ ਤਿਆਰ ਹੀ ਹੈ ਜੀ?
ਇਹ ਬਿਲਕੁਲ ਹਾਂਜੀ 1 ਕੁਇੰਟਲ ਦੀ ਰੇਂਜ ਦਾ ਮਾਲ ਹੋ ਚੁੱਕਿਆ।
ਅੱਛਾ ਜੀ।
ਹਾਂਜੀ, ਤੇ ਇੱਧਰ ਵਾਲਾ ਜਿਹੜਾ ਇਹ ਕੋਈ 1.25 ਕੁਇੰਟਲ ਦਾ, ਕੋਈ 30-35 ਕਿਲੋ ਦੀ ਰੇਂਜ ਦੇ ਮਾਲ ਜਾਨਵਰ ਵੀ ਹੈਗੇ।
ਤੇ ਇੱਧਰਲੇ ਪਾਸੇ ਇਹ ਵੀ? ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਇਹ ਬਿਲਕੁਲ ਤਿਆਰ ਨੇ ਹੁਣ?
ਬਿਲਕੁਲ ਤਿਆਰ ਹੈ ਜੀ। ਹਾਂਜੀ ਹਾਂਜੀ, ਆ ਦੋਵੇਂ ਖਾਨੇ ਰੈਡੀ ਆ ਆਪਣੇ, ਭਾਵੇਂ ਅੱਜ ਕੱਢ ਦੋ।
ਠੀਕ ਹੈ। ਇਹਦਾ ਭਾਜੀ ਫਿਰ ਅੱਛਾ ਜੀ।
ਹਾਂਜੀ,
ਮਾਰਕੀਟਿੰਗ ਦਾ ਭਾਜੀ ਫਿਰ ਕਿਵੇਂ ਆਉਂਦਾ ਜੀ? ਪਹਿਲੀ ਤਾਂ ਗੱਲ ਵੀ ਮਾਰਕੀਟਿੰਗ ਹਰ ਕੋਈ ਵੀ ਜ਼ਿਮੀਂਦਾਰ ਹੈ ਮਾਰਕੀਟਿੰਗ ਤੋਂ ਬਹੁਤ ਭੱਜਦਾ ਵੀ ਮਾਰਕੀਟਿੰਗ ਦਾ ਬੜਾ ਔਖਾ।
ਮਾਰਕੀਟਿੰਗ ਦੀ ਕੋਈ ਵੀ ਮੁਸ਼ਕਲ ਨਹੀਂ ਹੈਗੀ ਵੀਰ ਜੀ, ਤੁਹਾਡਾ ਮਾਲ ਤਿਆਰ ਹੈ ਨਾ ਤੇ ਵਪਾਰੀ ਭੱਜੇ ਆਉਣਗੇ।
ਹੂੰ। ਅੱਛਾ।
ਦੂਸਰੀ ਗੱਲ ਵੀ ਕਿ ਮਾਲ ਤੁਸੀਂ ਕੰਡੇ ਦੇ ਉੱਤੇ ਮਾਲ ਪਾ ਦਿਓ ਤੇ ਪੈਸੇ ਆਪਣੇ ਖਾਤੇ 'ਚ ਪੈ ਜਾਣਗੇ ਜਾਂ ਤੁਹਾਨੂੰ ਕੈਸ਼ ਦੇ ਦੇਣਗੇ, ਉਹਦੇ 'ਚ ਉਹ ਵੀ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਉਧਾਰ ਕਰਕੇ ਜਾਊਗਾ ਕਿ ਮਗਰ ਮਗਰ ਫਿਰੋਗੇ, ਕੋਲ ਕਾਲ ਕਰਦੇ ਰਹੋਗੇ, ਕੁਛ ਨਹੀਂ।
ਹਾਂ ਹਾਂ। ਅੱਛਾ, ਇਹ ਨਗਦ ਕਮਾਈ ਹੈਗੀ ਹੈ।
ਹਾਂਜੀ, ਨਗਦ ਕਮਾਈ ਹੈ ਜੀ।
ਠੀਕ ਹੈ। ਇਹ ਭਾਜੀ ਫਿਰ ਜਦੋਂ ਸ਼ੁਰੂਆਤ ਕੀਤੀ ਸੀ ਕਿੰਨੇ ਕੁ ਪੈਸੇ ਖਰਚੇ ਸੀ ਭਾਈ ਤੁਸੀਂ ਉਦੋਂ?
ਇਹ ਵੀਰ ਜੀ ਆਪਾਂ ਪਹਿਲੇ ਸਾਲ ਦੇ ਵਿੱਚ ਮੈਂ ਕੁੱਲ ਮਿਲਾ ਕੇ ਆਹ ਸ਼ੈੱਡ ਬਣਾਇਆ ਸੀ, ਆਹ ਉੱਚਾ ਸ਼ੈੱਡ ਹੈ ਜਿਹੜਾ।
ਅੱਛਾ, ਠੀਕ ਹੈ, ਜਿਹੜਾ ਪਹਿਲੇ ਵਾਲਾ।
ਹਾਂਜੀ, ਇਹ ਸ਼ੈੱਡ ਬਣ ਕੇ ਤੇ ਮਾਲ ਮੂਲ ਮੇਰਾ ਪੈ ਕੇ ਰੁਪਈਆ 6 ਲੱਖ ਰੁਪਈਆ ਲੱਗਾ ਸੀ ਖਰਚਾ 2018 ਦੇ ਵਿੱਚ।
ਠੀਕ ਹੈ, ਠੀਕ ਹੈ ਜੀ।
ਤੇ 19 ਦੇ ਵਿੱਚ ਉਹ ਜਿਹੜੀ ਮੇਰੇ ਜੋ ਵੀ ਇਨਵੈਸਟਮੈਂਟ ਲੱਗੀ ਸੀ ਉਹ ਮੇਰੇ ਕੋਲ ਆ ਗਈ ਸੀ।
ਅੱਛਾ, ਇੱਕ ਸਾਲ ਬਾਅਦ ਸਾਰੀ ਇਨਵੈਸਟਮੈਂਟ ਵਾਪਸ।
ਹਾਂਜੀ ਹਾਂਜੀ ਹਾਂਜੀ, ਉਸ ਤੋਂ ਅਗਾੜੀ ਤੇ ਫਿਰ ਹਰ ਸਾਲ ਬਾਅਦ ਸਟੈਪ ਬਾਏ ਸਟੈਪ ਵਾਹਿਗੁਰੂ ਦੀ ਕਿਰਪਾ ਦੇ ਨਾਲ ਥੋੜਾ ਇੰਪਰੂਵਮੈਂਟ ਹੋ ਰਹੀ ਹੈ ਜੀ।
ਠੀਕ ਹੈ। ਹੂੰ। ਅੱਛਾ ਜੀ।
ਹਾਂਜੀ
ਇਹ ਠੀਕ ਹੈ ਭਾਜੀ, ਐਜ਼ ਅ ਬਿਜ਼ਨਸ ਜਦੋਂ ਆਪਾਂ ਇਸ ਚੀਜ਼ ਨੂੰ ਲੈਂਦੇ ਹਾਂ, ਇਸ ਮਾਡਲ ਨੂੰ ਅਪਣਾਉਂਦੇ ਹੋ, ਸੂਰ ਫਾਰਮਿੰਗ ਦੇ ਧੰਦੇ ਨੂੰ, ਤਾਂ ਵਧੀਆ ਕਮਾਈ ਹੈਗੀ ਇਹਦੇ ਵਿੱਚ ਭਾਜੀ?
ਹਾਂਜੀ, ਇਹ ਧੰਦਾ ਸਰ ਜ਼ਰੂਰ ਬਹੁਤ ਵਧੀਆ ਹੈਗਾ ਵਾ, ਪਰ ਥੋੜਾ ਜਿਹਾ ਇਹ ਨਹੀਂ ਹੈਗਾ ਕਿ ਤੁਸੀਂ 2-4 ਜਾਨਵਰ ਰੱਖ ਕੇ ਤੇ ਤੁਸੀਂ ਆਖੋਗੇ ਇਹਨੂੰ ਆਪਾਂ ਬਹੁਤ ਵੱਡਾ ਕਮਾਈ ਦਾ ਸਾਧਨ ਸਮਝਦੇ।
ਹਾਂ ਹਾਂ
ਜਾਨਵਰ ਥੋੜਾ ਜਿਹਾ ਕਿ ਤੁਹਾਡਾ ਪ੍ਰੋਸੈਸ ਵੱਡਾ ਹੋਵੇ, 200-300 ਜਾਨਵਰ ਹੋਵੇ, 250 ਜਾਨਵਰ ਹੋਵੇ, 150 100 ਵੀ ਤੱਕ ਵੀ ਹੋਵੇ ਤੇ ਉਹ ਬਹੁਤ ਵਧੀਆ ਕਮਾਈ ਦਾ ਸੋਰਸ ਹੈ।
ਹਾਂ। ਠੀਕ ਹੈ, ਠੀਕ ਹੈ। ਇਹਦੇ ਵਿੱਚ ਮੈਂ ਇੱਕ ਚੀਜ਼ ਜਿਹੜੀ ਮੈਂ ਮਹਿਸੂਸ ਕੀਤੀ ਵੀ ਕੋਈ ਬਹੁਤਾ ਜਗ੍ਹਾ ਦਾ ਤੁਹਾਨੂੰ ਰੌਲਾ ਨਹੀਂ ਹੈਗਾ, 2, 3, 4 ਕਨਾਲਾਂ ਦੇ ਵਿੱਚ ਤੁਸੀਂ।
ਨਹੀਂ, ਆ ਮੇਰੇ ਖਿਆਲ 2 ਕਨਾਲ ਦੇ ਵਿੱਚ ਉਹ ਸ਼ੈੱਡ ਜਿਹੜਾ ਹੋਣਾ ਹੀ ਪਾਇਆ ਜੀ। ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ, ਪਹਿਲਾਂ ਸ਼ੈੱਡ ਆਪਾਂ ਪਾਇਆ ਸੀ ਆਹ ਜਿਹੜਾ ਉੱਚਾ ਸ਼ੈੱਡ ਦਿਖ ਰਿਹਾ ਤੁਹਾਨੂੰ।
ਹਾਂ, ਠੀਕ ਹੈ ਜੀ।
ਜਦੋਂ ਮੈਨੂੰ ਪਤਾ ਲੱਗ ਗਿਆ ਕਿ ਇਹ ਸ਼ੈੱਡ ਨੂੰ ਮੈਂ ਮਤਲਬ ਕਿ ਇਹਦੇ 'ਚ ਜਿੰਨੇ ਜਾਨਵਰ ਆ ਉਹਨਾਂ ਨੂੰ ਮੈਂ ਸਾਂਭ ਸੰਭਾਲ ਕਰਕੇ ਤੇ ਮੈਂ ਹੋਰ ਵੀ ਕਰ ਸਕਦਾ, ਫਿਰ ਆਹ ਜਿਹੜਾ ਸ਼ੈੱਡ ਆ ਇਹਦੇ 'ਚ ਅੱਧਾ ਨਾਲ ਹੋਰ ਜੁਆਇਨ ਕਰ ਦਿੱਤਾ ਸੀ।
ਹਾਂ, ਠੀਕ ਹੈ।
ਉਹ ਤੋਂ ਅਗਲੇ ਸਾਲ ਫਿਰ ਥੋੜਾ ਜਿਹਾ ਨਾਲ ਅੱਧਾ ਜੁਆਇੰਟ ਹੋਰ ਕਰ ਦਿੱਤਾ ਜੀ।
ਠੀਕ ਹੈ, ਠੀਕ ਹੈ।
ਹੁਣ ਫਿਰ ਮੈਨੂੰ ਲੱਗ ਗਿਆ ਕਿ ਇਹ ਮੇਰਾ ਬਿਲਕੁਲ ਠੀਕ ਜਿਹਾ ਸਕਸੈਸ ਆ ਕਿ ਮੈਨੂੰ ਹੁਣ ਚਾਹੀਦਾ ਕਿ ਜਿਹਦੇ ਵਿੱਚ ਮੇਰੀਆਂ ਸੂਰੀਆਂ ਵੱਖਰੀਆਂ ਸੂਜਿਆ ਕਰਨ।
ਹਾਂ ਹਾਂ।
ਉਹਦੇ ਵਾਸਤੇ ਹੁਣ ਉਹ ਸ਼ੈੱਡ ਸਾਰਾ ਤੋੜ ਉੱਥੋਂ ਤੱਕ ਨਵਾਂ ਬਣ ਗਿਆ ਹੋਇਆ।
ਠੀਕ ਹੈ। ਇਹ ਹੌਲੀ ਹੌਲੀ ਮਤਲਬ ਕੰਮ ਨੂੰ ਅੱਗੇ ਤੁਸੀਂ ਵਧਾਇਆ।
ਹਾਂਜੀ ਹਾਂਜੀ, ਸਟੈਪ ਬਾਏ ਸਟੈਪ ਵਧਾਈ ਗਏ, ਜੋ ਕਿ ਆਪਾਂ ਨੂੰ ਇੰਪਰੂਵਮੈਂਟ ਲੱਗਦੀ ਗਈ ਹੈ ਨਾ, ਉਹਦੇ ਨਾਲ ਆਪਾਂ ਥੋੜਾ ਜਿਹਾ ਸਟੈਪ ਚੁੱਕੀ ਗਏ ਹਾਂ ਜੀ।
ਹਾਂ। ਠੀਕ ਠੀਕ ਹੈ। ਵਪਾਰੀ ਆਪ ਆਉਂਦਾ ਭਾਜੀ ਮਾਲ ਇੱਥੋਂ ਚੱਕਣ ਵਿੱਚ ਜਾਂ ਤੁਹਾਨੂੰ ਉਹਦਾ ਵੀ ਖਰਚਾ ਪੈਂਦਾ ਕੋਈ?
ਨਹੀਂ, ਸਾਨੂੰ ਕੋਈ ਖਰਚਾ ਨਹੀਂ ਪੈਂਦਾ, ਜੋ ਕਿ ਉਹਦੇ ਗਰੁੱਪ ਬਣੇ ਹੋਏ ਆ, ਉਹਦੇ 'ਚ ਉਹ ਗਰੁੱਪਾਂ 'ਚ ਵੀ ਡਿਸਕਸ ਹੋ ਜਾਂਦੀ ਆ, ਵੈਸੇ ਵੀ ਸਿੱਧੇ ਵਪਾਰੀਆਂ ਨਾਲ ਵੀ ਆਪਾਂ ਗੱਲ ਕਰ ਲੈਂਦੇ ਆ ਕਿ ਆਹ ਰੇਟ ਤੇ ਹੀ ਮਾਲ ਦੇਣਾ, ਅਗਲੇ ਨੂੰ ਵਾਰਾ ਖਾਂਦਾ ਲਵੇ, ਨਹੀਂ ਖਾਂਦਾ ਨਹੀਂ ਲਵੇ।
ਹੂੰ। ਅੱਛਾ ਜੀ। ਠੀਕ ਹੈ। ਠੀਕ ਹੈ, ਠੀਕ ਹੈ।
ਪਰ ਲਗਭਗ ਸੇਮ ਰੇਟ ਹੁੰਦਾ ਕਿ ਜਿੱਥੇ ਕ ਮੇਨਟੇਨ ਜੀ ਰੇਟ ਦੀ ਹੋਈ ਹੁੰਦੀ।
ਇਹ ਮੇਲ ਹੈ ਜੀ ਇੱਧਰ ਰੱਖਿਆ ਤੁਸੀਂ?
ਹਾਂਜੀ, ਇਹ ਆਪਣੇ ਕੋਲ ਦੋ ਆ ਜੀ, ਇੱਕ ਇਹ ਆ ਤੇ ਇੱਕ ਉਧਰ ਆ।
ਕਿੰਨੇ ਮੇਲ ਹੈਗੇ ਜੀ ਇੱਥੇ?
ਦੂਸਰਾ ਇਹ ਤੋਂ ਥੋੜੇ ਦਿਨ ਬਾਅਦ ਇੱਕ ਪਹਿਲਾਂ ਇੱਕ ਜਾਨਵਰ ਕੱਢਿਆ ਵਾ, ਉਹ ਹੋ ਗਿਆ ਸੀ 2.5 ਕੁਇੰਟਲ ਦਾ ਸਾਨ।
ਅੱਛਾ, ਠੀਕ ਹੈ। ਅੱਛਾ।
ਉਹ ਫਿਰ ਸੂਰੀਆਂ ਜਿਹੜੀਆਂ ਨਾ, ਉਹਨਾਂ ਨੂੰ ਮੇਟਿੰਗ ਕਰਨ ਲੱਗਿਆ ਉਹ ਦਿੱਕਤ ਦਿੰਦਾ, ਇਸ ਕਰਕੇ ਭਾਰਾ ਜਾਨਵਰ ਕੱਢ ਦਈਦਾ, ਫਿਰ ਉਹ ਹੌਲਾ ਰੱਖ ਲਈਦਾ।
ਅੱਛਾ ਜੀ, ਠੀਕ ਹੈ। ਠੀਕ ਹੈ। ਇਹ ਅੱਗੇ ਤਿਆਰ ਨੇ ਸੂਣ ਵਾਸਤੇ।
ਇਹ ਨਵੀਆਂ ਨਵੀਆਂ ਹੋ ਚੁੱਕੀਆਂ ਜੀ।
ਠੀਕ ਹੈ, ਠੀਕ ਹੈ। ਤਾਂ ਬੜਾ ਭਾਜੀ ਇਹ ਚੰਗਾ ਲੱਗਾ।
ਹਾਂਜੀ,
ਖੁਰਾਕ ਦਾ ਭਾਜੀ ਫਿਰ ਕਿਵੇਂ ਤੁਸੀਂ ਕੀ ਇਹਨੂੰ ਪਾਉਣੇ ਹੋ, ਕੀ ਕੀ ਚੀਜ਼ਾਂ ਦਾ ਖਿਆਲ ਜਿਹੜਾ ਉਹ ਰੱਖਣਾ ਪੈਂਦਾ?
ਖੁਰਾਕ ਸਾਹਿਬ ਜੀ, ਇਹ ਖੁਰਾਕ ਤੇ ਤੁਸੀਂ ਵੇਸਟ ਫੂਡਾਂ ਤੇ ਵੀ ਕਰ ਸਕਦੇ ਹੋ ਤੇ ਤੁਸੀਂ ਇਹਨਾਂ ਨੂੰ ਫੀਡਾਂ ਤੇ ਵੀ ਕਰ ਸਕਦੇ ਜੀ।
ਅੱਛਾ ਜੀ।
ਤੁਸੀਂ ਸਬਜ਼ੀਆਂ ਸੁਬਜ਼ੀਆਂ ਤੇ ਵੀ ਕਰ ਸਕਦੇ ਜੀ, ਇਹ ਤੁਹਾਡੇ ਤੇ ਡਿਪੈਂਡ ਕਰਦਾ।
ਠੀਕ ਹੈ।
ਜੇ ਤੁਸੀਂ ਨਿਰੀ ਫੀਡ ਤੇ ਕਰੋਗੇ ਤੇ ਥੋੜਾ ਨਿਰੀ ਫੀਡ ਦੇ ਨਾਲ ਉਹ ਹੈਗਾ ਕਿ ਉਹ ਤੁਹਾਡਾ ਇਨਵੈਸਟਮੈਂਟ ਜ਼ਿਆਦਾ ਹੋਊਗੀ, ਖਰਚੇ ਜ਼ਿਆਦਾ ਹੋਣਗੇ ਤੇ ਕਮਾਈ ਥੋੜੀ ਘੱਟ ਹੋ ਜਾਊਗੀ।
ਹੂੰ। ਹਾਂ।
ਜੇ ਤੁਸੀਂ ਕੁੱਲ ਰਲ ਮਿਲ ਕੇ ਕੰਮ ਕਰਦੇ ਜੇ ਕਿ ਵੇਸਟ ਫੂਡ ਵੀ ਪਾਓ ਤੇ ਨਾਲ ਫੀਡਾਂ ਵੀ ਪੈਂਦੀਆਂ ਰਹਿਣ। ਫੀਡਾਂ ਦਾ ਮਤਲਬ ਕਿ ਜਿਸ ਤਰ੍ਹਾਂ ਸੂਣ ਵਾਲੀ ਸੂਰੀ ਨੂੰ ਆਪਾਂ ਫੀਡ ਪਾਵਾਂਗੇ, ਜਿੰਨਾ ਚਿਰ ਬੱਚੇ ਦੁੱਧ ਚੁੰਗ ਰਹੇ ਉਹਨਾਂ ਨੂੰ ਫੀਡ ਪਾਵਾਂਗੇ, ਬੱਚੇ ਵੀ ਫੀਡ ਖਾਣਗੇ, ਬੱਚੇ ਤਕਰੀਬਨ ਵੱਖਰੇ ਕਰਤੇ ਵੀ ਉਹ 2-2.5 ਮਹੀਨਿਆਂ ਤੱਕ ਫੀਡ ਖਾਂਦੇ ਰਹਿਣਗੇ, ਬੱਚਿਆਂ ਦੀ ਹੈਲਥ ਵੀ ਵਧੀਆ ਰਹੂਗੀ, ਚੰਗੀ ਇੰਪਰੂਵਮੈਂਟ ਕਰਦੇ ਰਹਿਣਗੇ, ਸੂਰੀਆਂ ਦੁਬਾਰਾ ਫਿਰ ਚੰਗੀ ਤਰ੍ਹਾਂ ਮੇਟ ਹੋ ਜਾਣਗੀਆਂ।
ਹਾਂ। ਠੀਕ ਹੈ। ਠੀਕ ਹੈ। ਬਿਲਕੁਲ। ਜੀ। ਹਾਂ।
ਉਸ ਤੋਂ ਬਾਅਦ ਮੇਟ ਹੋਣ ਤੋਂ ਬਾਅਦ ਵੀ ਤੁਸੀਂ ਕੋਈ ਗੱਲ ਨਹੀਂ, ਸੂਰੀਆਂ ਨੂੰ ਥੋੜਾ ਬਹੁਤਾ ਵੇਸਟ ਪਾਉਣੀ ਤੇ ਪਾ ਵੀ ਸਕਦੇ ਜੇ, ਏਡੀ ਵੱਡੀ ਗੱਲ ਕੋਈ ਨਹੀਂ ਹੈਗੀ।
ਠੀਕ ਹੈ। ਪਰ ਜਦੋਂ ਤੁਸੀਂ ਹਾਂ।
ਤੇ ਦੋਵੇਂ ਚੀਜ਼ਾਂ ਰਲ ਮਿਲ ਕੇ ਕਰਨ ਦੇ ਹੋ ਤੇ ਫਿਰ ਤੁਹਾਡਾ ਤੁਸੀਂ ਸਕਸੈਸ ਜੇ। ਜੇ ਕਹੋ ਕਿ ਹਾਂ ਅਸੀਂ ਕਰਨਾ ਹੀ ਵੇਸਟ ਦੇ ਉੱਤੇ ਆ ਤੇ ਫਿਰ ਤੁਸੀਂ ਫੇਲ ਜੇ।
ਠੀਕ ਹੈ। ਅੱਛਾ, ਮੈਨੂੰ ਇੱਕ ਦੱਸਿਓ ਭਾਜੀ, ਆਪਾਂ ਬਹੁਤੇ ਫਾਰਮ ਕਈ ਵਾਰ ਬਹੁਤ ਸਾਰਿਆਂ ਨੇ ਤਰੱਕੀ ਕੀਤੀ ਹੈ, ਪਰ ਕੁਝ ਵੀਰ ਭਰਾ ਕਿਸਾਨ ਇੱਦਾਂ ਦੇ ਰਹਿ ਜਾਂਦੇ ਜਿਹੜੇ ਵਿਚਾਰੇ ਕਹਿੰਦੇ ਵੀ ਕੰਮ ਚੱਲਿਆ ਨਹੀਂ।
ਹਾਂਜੀ,
ਤੁਸੀਂ ਮੋਟੇ-ਮੋਟੇ ਕੀ ਕਾਰਨ ਮਹਿਸੂਸ ਕੀਤੇ ਆ ਵੀ ਮੈਂ ਉਹਨਾਂ ਚੀਜ਼ਾਂ ਸੁਧਾਰ ਕਰਕੇ ਅੱਗੇ ਵਧਿਆ, ਪਰ ਉਹ ਕਮੀਆਂ ਕਈ ਵਾਰ ਜੇ ਰਹਿ ਜਾਣ ਤਾਂ ਕੰਮ ਖਰਾਬ ਹੋ ਸਕਦਾ?
ਉਹ ਸਰ ਉਹ ਤਿੰਨ ਚਾਰ ਪ੍ਰੋਬਲਮ ਹੁੰਦੀਆਂ।
ਹਾਂ।
ਕਈ ਇਸ ਤਰ੍ਹਾਂ ਦੇ ਸੁਭਾਅ ਦੇ ਭਰਾ ਹੁੰਦੇ ਆ ਕਿ ਜਿਹਨੂੰ ਕੋਈ ਕਹਿ ਦੇਵੇ ਯਾਰ ਆ ਆਪਾਂ ਜੱਟ ਭਰਾ ਹੈਗੇ ਆ ਤੇ ਤੁਸੀਂ ਆ ਸੂਰਾਂ ਦਾ ਕੰਮ ਕਰਨ ਡਏ ਆ, ਕੋਈ ਕੰਮ ਥੋੜੀ ਹੈਗਾ, ਛੱਡੋ ਪਰਾਂ ਇਹਨੂੰ, ਹਨਾ।
ਹਾਂ। ਹਾਂ। ਹਾਂ।
ਉਹ ਬੰਦਾ ਨਮੋਸ਼ੀ ਕਰਕੇ ਛੱਡ ਗਿਆ।
ਹਾਂ।
ਕੁਝ ਬੰਦੇ ਉਹ ਹੈਗੇ ਆ ਕਿ ਤੁਸੀਂ ਕੰਸਟਰਕਸ਼ਨ ਤੇ ਖਰਚਾ ਜ਼ਿਆਦਾ ਲਾਤਾ ਤੇ ਥੱਲੇ ਜਾਨਵਰ ਆ ਜਿਹੜੇ ਉਹਨਾਂ ਨੂੰ ਉਹਨਾਂ ਦਾ ਢਿੱਡ ਭਰਨ ਵਾਸਤੇ ਤੁਹਾਡੇ ਕੋਲ ਕੁਝ ਨਹੀਂ ਹੈਗਾ।
ਕੁਛ ਨਹੀਂ ਹੈਗਾ। ਹਾਂ।
ਤੇ ਤੁਸੀਂ ਜਿੱਥੇ ਜਾਨਵਰ ਨੇ 2 ਕਿਲੋ ਦਿਹਾੜੀ ਦੇ ਵਿੱਚ ਫੀਡ ਪਾਉਣੀ ਆ ਤੇ ਤੁਸੀਂ ਪਾਈਆ ਪਾਈਆ ਸਵੇਰੇ ਸ਼ਾਮ ਪਾ ਕੇ ਤੇ ਤੁਸੀਂ ਕਹਿ ਦੇਣਾ ਅਸੀਂ ਪਾਤੀ ਆ, ਹਨਾ।
ਹਾਂ।
ਉਹ ਜਾਨਵਰ ਤੇ ਮਰਨਗੇ ਨਹੀਂ ਤੁਹਾਡੇ, ਜੀਂਦੇ ਰਹਿਣਗੇ ਜਾਨਵਰ ਤੇ ਉਹ ਗਰੋਥ ਨਹੀਂ ਕਰਨਗੇ।
ਹਾਂ। ਹਾਂ।
ਜੇ ਗਰੋਥ ਨਹੀਂ ਕਰਨਗੇ ਤੇ ਆਪਾਂ ਲਾਸ ਦੇ ਵਿੱਚ ਹੀ ਆ, ਹਨਾ।
ਹਾਂ। ਬਿਲਕੁਲ, ਬਿਲਕੁਲ। ਹਾਂ।
ਉਹ ਤੇ ਫਿਰ ਲੱਗਾ ਕਿ ਸਾਲ ਦੇ ਸਾਡੇ ਜਾਨਵਰ ਹੋ ਗਿਆ ਤੇ ਜਾਨਵਰ ਦੇ ਸਾਡੇ 30-40 ਕਿਲੋ ਦੇ ਹੀ ਆ, ਉਹ ਬੰਦੇ ਨੂੰ ਛੱਡਣਾ ਪਊਗਾ ਕਿ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਕਮਾਈ ਦਾ ਸਾਧਨ ਹੈਗਾ।
ਹਾਂ, ਬਿਲਕੁਲ। ਠੀਕ ਹੈ। ਠੀਕ ਹੈ।
ਹਾਲਾਂਕਿ ਘਾਟ ਬੰਦੇ ਦੀ ਹੋਊਗੀ, ਉਹ ਕਹਿ ਜਾਨਵਰਾਂ ਤੇ ਇਲਜ਼ਾਮ ਲਾ ਦੇ।
ਹਾਂ, ਪਰ ਉਹ ਕਸੂਰ ਬਿਜ਼ਨਸ ਦਾ ਕੱਢੀ ਜਾਊਗਾ ਜਾਂ ਇਸ ਕਾਰੋਬਾਰ ਦਾ ਕੱਢੀ ਜਾਊਗਾ।
ਹਾਂਜੀ ਹਾਂਜੀ ਹਾਂਜੀ,
ਅੱਛਾ, ਜਦੋਂ ਤੁਸੀਂ ਸ਼ੁਰੂਆਤ ਕੀਤੀ ਭਾਜੀ, ਉਦੋਂ ਸੀਗਾ ਤੁਹਾਨੂੰ ਵੀ ਇਹ ਜੱਟ ਨੇ ਕਿਹੜਾ ਕੰਮ ਸ਼ੁਰੂ ਕਰ ਲਿਆ?
ਇਹ ਮੇਰੇ ਆਪਣੇ ਰਿਸ਼ਤੇਦਾਰ ਵੀ ਬਹੁਤ ਕਹਿੰਦੇ ਸੀ, ਜੱਟ ਤੇ ਪਿੰਡ ਦਿਆਂ ਦੀ ਤੇ ਗੱਲ ਤੁਸੀਂ ਛੱਡਦੇ ਹੋ ਨਾ, ਪਿੰਡ ਦੇ ਤੇ ਲੋਕ ਮੈਂ ਨਹੀਂ ਕਹਿੰਦਾ ਕਿ ਸਾਰੇ ਪਿੰਡ ਦੇ ਇਸ ਤਰ੍ਹਾਂ ਦੇ ਹੁੰਦੇ।
ਹੈਂ? ਹਾਂ।
ਪਿੰਡ ਦੇ ਵਿੱਚੋਂ 25% ਉਹ ਲੋਕ ਆ ਜਿਹੜੇ ਮੇਰੇ ਕੰਮ ਨੂੰ ਬਹੁਤ ਬਹੁਤ ਪਸੰਦ ਕਰਦੇ ਆ ਕਿ ਬਹੁਤ ਵਧੀਆ।
ਠੀਕ ਹੈ।
ਪਰ ਉਹ ਕਿਹੜੇ ਲੋਕ ਆ?
ਹਾਂ।
ਜਿਹੜੇ ਚੰਗੀਆਂ ਜੌਬਾਂ ਤੋਂ ਰਿਟਾਇਰ ਹੋਏ ਆ, ਜਿਹੜੇ ਵਧੀਆ ਮਤਲਬ ਕਿ ਪੜ੍ਹੇ ਲਿਖੇ ਲੋਕ ਆ, ਉਹ ਬਹੁਤ ਚੰਗਾ ਸਲਾਹੁੰਦੇ ਆ ਮੇਰੇ ਕੰਮ ਨੂੰ ਵੀ ਯਾਰ ਬਹੁਤ ਬੜਾ ਵਧੀਆ ਕੀਤਾ ਤੂੰ, ਹਨਾ।
ਹਾਂ। ਹਾਂ। ਹਾਂ, ਹਾਂ।
ਕੁਛ ਉਹਦੇ ਚੋਂ 50% ਉਹ ਲੋਕ ਵੀ ਹੈਗੇ ਜਿਹੜੇ ਆਪ ਕੁਛ ਕਰਨਾ ਨਹੀਂ ਤੇ ਕਿਸੇ ਦਾ ਕਰਕੇ ਜਰਨਾ ਨਹੀਂ।
ਹਾਂ।
ਤੇ ਕੁਛ ਬਾਕੀ 25% ਉਹ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਦੇ ਲੋਕ ਹੁੰਦੇ ਆ।
ਹਾਂ।
ਇਸ ਕਰਕੇ ਰਲਵਾਂ ਮਿਲਵਾਂ ਜਿਹਾ ਕੰਮ ਹੈ, ਉਹਨਾਂ ਦੀ ਪਰਵਾਹ ਨਹੀਂ ਆਪਾਂ ਕਰਦੇ।
ਉਦੋਂ ਕਰਦੇ ਸੀ ਟੀਚਰ?
ਜੇ ਉਹਨਾਂ ਦੀ ਪਰਵਾਹ ਕਰੋਗੇ ਫਿਰ ਤੁਸੀਂ ਫੇਲ ਹੋ ਜਾਓਗੇ।
ਹਾਂ, ਉਦੋਂ ਕਰਦੇ ਸੀ ਟੀਚਰਾਂ ਸ਼ੁਰੂਆਤ 'ਚ।
ਜੀ ਜ਼ਰੂਰ। ਮੇਰੇ ਘਰੇ ਮੇਰਾ ਰਿਸ਼ਤੇਦਾਰ ਇੱਕ ਮੇਰੀ ਮਾਮੀ ਜੀ ਲੱਗਦੇ ਆ, ਉਹ ਆਏ, ਉਹ ਕਹਿੰਦੀ ਵੀ ਆ ਭਰਾਵਾ ਸੂਰਾਂ ਵਾਲਿਆ।
ਅੱਛਾ, ਮਤਲਬ ਉਦੋਂ ਟੀਚਰ ਵੀ ਬਣਦੀ ਰਹੀ ਹੈ।
ਹਾਂਜੀ, ਤੇ ਮੈਨੂੰ ਨਾ ਬੜਾ ਫੀਲ ਜਿਹਾ ਹੋਇਆ ਯਾਰ ਇਸ ਤਰ੍ਹਾਂ ਗਿਆ।
ਠੀਕ ਹੈ।
ਪਰ ਜਦੋਂ ਮਹਾਰਾਜ ਦੀ ਕਿਰਪਾ ਨਾਲ ਆਪਾਂ ਸਕਸੈਸ ਹੋਣ ਲੱਗੇ ਨਾ, ਤਾਂ ਮੈਨੂੰ ਹੁਣ ਚੰਗਾ ਲੱਗਦਾ ਕਿ ਉਹਨਾਂ ਨੇ ਇਸ ਤਰ੍ਹਾਂ ਦੇ ਸ਼ਬਦ ਬੋਲੇ ਤੇ ਵਾਹਿਗੁਰੂ ਨੇ ਸ਼ਾਇਦ ਤਾਂ ਹੀ ਕਿਰਪਾ ਕੀਤੀ।
ਅੱਜ ਫਿਰ ਆਉਂਦੇ ਭਾਜੀ, ਤੁਸੀਂ ਦੱਸਦੇ ਵੀ ਇੱਥੇ ਕਈ ਡਾਕਟਰ, ਕਈ ਮਾਹਰ ਵਿਜ਼ਿਟ ਕਰਨ ਨੂੰ ਹੀ ਆਉਂਦੇ, ਪੜ੍ਹੇ ਲਿਖੇ ਲੋਕ।
ਬਹੁਤ ਜ਼ਿਆਦੇ ਵਾਧੂ ਵਾਧੂ ਆਉਂਦੇ ਵੀਰ ਜੀ, ਵਾਧੂ ਆਉਂਦੇ ਆ।
ਠੀਕ ਹੈ।
ਬਹੁਤ ਚੰਗੀਆਂ ਚੰਗੀਆਂ ਜੌਬਾਂ ਵਾਲੇ ਵੀ ਬੰਦੇ ਗਾਈਡੈਂਸ ਲੈ ਕੇ ਜਾਂਦੇ ਵੀ ਅਸੀਂ ਫਾਰਮ ਕਰਨਾ ਚਾਹੁੰਦੇ ਆ।
ਅੱਛਾ ਜੀ।
ਮੇਰੇ ਆਪਣੇ ਰਿਸ਼ਤੇਦਾਰ ਆ 5-6 ਫਾਰਮ ਜਿਨ੍ਹਾਂ ਨੇ ਮੇਰੇ ਵੱਲ ਵੇਖ ਕੇ ਫਾਰਮ ਕੀਤੇ ਆ ਤੇ ਬਹੁਤ ਕਾਮਯਾਬ ਆ।
ਠੀਕ ਹੈ, ਠੀਕ ਹੈ।
ਹਾਂਜੀ,
ਖੁਸ਼ ਹੋ ਭਾਜੀ ਇਹਦੇ ਵਿੱਚ? ਬੱਚੇ ਬੁੱਚੇ ਵੀ ਪੜ੍ਹਾਏ ਫਿਰ ਇਸੇ ਹੀ ਤੋਂ, ਵਿਦੇਸ਼ਾਂ ਤੱਕ ਵੀ ਭੇਜੇ ਬੱਚੇ?
ਬਹੁਤ ਕਿਰਪਾ, ਕਿਰਪਾ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ।
ਹਾਂ।
ਬਹੁਤ ਵਧੀਆ ਵੀਰ ਜੀ। ਬੱਚੇ ਵੀ ਜਿਹੜੇ ਬੰਦੇ ਦਾ ਬੱਚੇ ਸੈੱਟ ਹੋ ਗਏ ਨਾ, ਉਹਦਾ ਸਾਰਾ ਕੁਝ ਸੈੱਟ ਹੋ ਗਿਆ।
ਬਿਲਕੁਲ।
ਪਿਗ ਫਾਰਮਿੰਗ ਦੇ ਅਕੋਰਡਿੰਗ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਸਕਦਾ ਕਿ ਸਾਡੇ 3 ਬੱਚੇ ਆ, ਤਿੰਨੇ ਇਸ ਕਮਾਈ ਤੋਂ ਤੇ ਇਹਦੇ ਡਾਕੂਮੈਂਟਾਂ ਤੋਂ ਜਿਹੜਾ ਅਸੀਂ ਐਡਜਸਟ ਚੰਗੀਆਂ ਕੰਟਰੀਆਂ 'ਚ ਕਰ ਚੁੱਕੇ ਹਾਂ।
ਹਾਂ ਹਾਂ ਹਾਂ। ਕਿਆ ਬਾਤ ਹੈ, ਚੰਗੀ ਗੱਲ ਹੈ।
ਜੀ।
ਬੱਚਿਆਂ ਦਾ ਇੰਟਰਸਟ ਸੀਗਾ ਭਾਜੀ ਇਸ ਪਾਸੇ ਨੂੰ ਜਾਂ ਫਿਰ ਨਹੀਂ ਦਿਖਾਇਆ ਉਹਨਾਂ ਨੇ?
ਬੱਚੇ ਸਰ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵਾ ਕਿ ਬੱਚਿਆਂ ਦਾ ਥੋੜ੍ਹਾ ਜਿਹਾ ਇੰਟਰਸਟ ਨਹੀਂ ਹੈਗਾ, ਕਿਉਂਕਿ ਉਹ ਹੁੰਦਾ ਕਿ ਜਿਹੜੇ ਸਕੂਲਾਂ ਦੇ ਵਿੱਚ ਪੜ੍ਹੇ ਹੁੰਦੇ ਨਾ, ਜਿਸ ਤਰ੍ਹਾਂ ਦੀ ਸੁਸਾਇਟੀ ਹੋ ਜਾਂਦੀ ਆ, ਉਹ ਬਾਹਰ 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 ਕਰਦੇ ਆ, ਤੇ ਉਹ ਫਿਰ ਬੱਚਿਆਂ ਦੀ ਪਲੈਨਿੰਗ ਵੀ ਇੱਦਾਂ ਹੀ ਹੁੰਦੀ ਕਿ ਬਾਹਰ ਹੀ ਜਾਣਾ।
ਅੱਛਾ ਜੀ। ਹਾਂ ਜੀ। ਹਾਂ ਹਾਂ।
ਬੱਚੇ ਤੇ 10ਵੀਂ ਕਰਦੇ ਹੀ ਕਹਿਣ ਡੈ ਪੈਂਦੇ ਕਿ ਅਸੀਂ ਵਿਦੇਸ਼ 'ਚ ਹੀ ਜਾਣਾ ਨਾ, ਭਾਵੇਂ ਕਿ ਵਿਦੇਸ਼ ਦੀਆਂ ਕਈਆਂ ਕੰਟਰੀਆਂ ਦੀ ਹਾਲਤ ਇਸ ਵੇਲੇ ਉਨੀ ਵਧੀਆ ਵੀ ਨਹੀਂ ਹੈਗੀ।
ਤਿੰਨ ਸੁਝਾਅ। ਬਿਲਕੁਲ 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 ਬਿਲਕੁਲ।
ਹਾਂਜੀ।
ਆਖਰੀ ਮੇਰਾ ਸਵਾਲ ਹੈ ਭਾਜੀ, ਜੇ ਤਿੰਨ ਸੁਝਾਅ ਕਿਸੇ ਕਿਸਾਨ ਵੀਰ ਭੈਣ ਭਰਾ ਨੂੰ ਦੇਣੇ ਹੋਣ ਇਸ ਕੰਮ ਨੂੰ ਲੈ ਕੇ ਵੀ ਜੇ ਸ਼ੁਰੂਆਤ ਕਰਨੀ ਤੇ ਇਹ ਗੱਲਾਂ ਦਾ ਖਿਆਲ ਰੱਖਿਓ।
ਅੱਛਾ ਜੀ, ਸੁਝਾਅ ਤੇ ਸਰ ਮੈਂ ਕੀ ਸੁਝਾਅ ਦੇ ਸਕਦਾ, ਮੈਂ ਤੇ ਇਹੀ ਕਹੂੰਗਾ ਵੀ ਜੇ ਤੁਸੀਂ ਕੰਮ ਕਰਨਾ ਤੇ ਮਨ ਨੂੰ ਮਾਰ ਕੇ ਕੰਮ ਕਰਿਓ।
ਹਾਂ। ਹੂੰ।
ਉਹ ਨਾ ਹੋਵੇ ਕਿ ਤੁਸੀਂ ਇੰਨਾ ਪੈਸਾ ਲਾ ਦਿਓ ਤੇ ਮੁੜ ਕੇ ਉਹ ਫਿਰ ਲੋਕਾਂ ਦੀਆਂ ਟੀਚਰਾਂ ਨੂੰ ਉਹ ਜ਼ਿਆਦਾ ਕੀ ਕਹਿੰਦੇ ਹੁੰਦੇ ਤੁਸੀਂ ਪਹਿਲ ਦਿਓ।
ਹਾਂ। ਉਸ ਹਾਵੀ ਕਰ ਲਓ ਆਪਣੇ ਆਪ ਉੱਤੇ।
ਹਾਂਜੀ ਹਾਂਜੀ, ਉਹ ਚੀਜ਼ ਨੂੰ ਮਹਿਸੂਸ ਨਾ ਕਰਿਓ।
ਹਾਂ।
ਜੇ ਤੁਸੀਂ ਕਰਨਾ ਤੇ ਕਿਸੇ ਦੀ ਪਰਵਾਹ ਨਾ ਕਰੋ।
ਹਾਂ।
ਸ਼ੈੱਡ ਪਾ ਲਿਆ ਵਾ ਤੁਸੀਂ ਤੇ ਸ਼ੈੱਡ ਤੇ ਓਨਾ ਕੁ ਖਰਚਾ ਕਰੋ ਕਿ ਤੁਹਾਡੇ ਜਾਨਵਰ ਜਿਹੜੇ ਉਹਨਾਂ ਦਾ ਢਿੱਡ ਭਰਨ ਵਾਸਤੇ ਤੁਹਾਡੇ ਕੋਲ ਕੁਛ ਨਾ ਕੁਛ ਕੋਟਾ ਹੋਣਾ ਚਾਹੀਦਾ।
ਬਸ ਜੀ।
ਠੀਕ ਹੈ।
ਹੂੰ।
ਤੇ ਬਹੁਤ ਬਹੁਤ ਸ਼ੈੱਡ ਹੈਗੇ ਆ ਜਿਹੜੇ ਉਹ ਨਿਰੀਆਂ ਫੀਡਾਂ ਦੇ ਵੀ ਚੱਲਣ ਡਏ ਆ, ਤੁਸੀਂ ਨਿਰੀਆਂ ਤੇ ਵੀ ਕਰ ਲੋਗੇ।
ਠੀਕ ਹੈ।
ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਵੀ ਲੋਕਡਾਊਨ ਤੋਂ ਪਹਿਲਾਂ ਜਿਹੜਾ 90 94 95 ਰੁਪਏ ਰੇਟ ਸੀਗਾ, ਅੱਜ 100 210 ਰੁਪਏ ਰੇਟ ਹੈ ਇਹਦਾ ਜਾਨਵਰ ਦਾ, ਕਿਲੋ ਦਾ ਮੀਟ ਦਾ ਵਾ ਜਿੰਦੇ ਦਾ।
ਹਾਂ। ਠੀਕ ਹੈ।
ਠੀਕ ਹੈ। ਜਿਹੜਾ 10,000 ਦਾ ਜਾਨਵਰ ਵਿਕਦਾ ਸੀ, ਉਹ ਆਪਣਾ ਜਾਨਵਰ ਅੱਜ 21,000 ਦਾ ਵਿਕ ਰਿਹਾ।
ਠੀਕ ਹੈ। ਹਾਂ।
ਕਹਿਣ ਦਾ ਮਤਲਬ ਜੇ ਤੁਸੀਂ 100 ਜਾਨਵਰ ਤਿਆਰ ਕਰਦੇ ਹੋ ਤੇ ਉਹ ਤੁਹਾਡਾ 10 ਲੱਖ ਦਾ ਵਿਕਦਾ ਸੀ ਨਾ, ਤੇ ਉਹੋ ਹੀ 100 ਜਾਨਵਰ ਜਿਹੜਾ ਵਾ ਅੱਜ ਉਹ ਤੁਹਾਡਾ 20 ਲੱਖ ਦਾ ਵਿਕਦਾ।
ਠੀਕ ਹੈ। ਹਾਂ। 20 ਲੱਖ ਦਾ ਵਿਕ ਰਿਹਾ।
ਤੇ ਕੰਮ ਪ੍ਰੋਫਿਟ ਵਾਲਾ, ਪਰ ਕਰੋ ਜ਼ਰੂਰ ਮਿਹਨਤ ਆਪਣੀ ਮਿਹਨਤ ਤੇ ਡਿਪੈਂਡ ਕਰਦਾ ਕਿ ਤੁਸੀਂ ਕਿਸ ਤਰ੍ਹਾਂ ਕਰਨਾ।
ਹਾਂ।
ਤੇ ਫਾਇਦੇ ਵਾਲਾ ਕੰਮ ਜੇ, ਲਾਹੇਵੰਦ ਧੰਦਾ ਵਾ, ਕੋਈ ਇਹਦੇ ਚ ਉਹ ਨਹੀਂ ਹੈਗਾ ਕਿ ਤੁਸੀਂ ਕਰਕੇ ਫੇਲ ਹੋ ਨਹੀਂ ਸਕਦੇ, ਤੁਹਾਡੀ ਦਲੀਲ ਠੀਕ ਹੋਵੇ।
ਠੀਕ ਹੈ। ਹਾਂ। ਬਿਲਕੁਲ ਬਿਲਕੁਲ, ਠੀਕ ਹੈ, ਠੀਕ ਹੈ।
ਜੀ।
ਜਸਪਾਲ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਬੜਾ ਚੰਗਾ ਲੱਗਾ।
Thank you ਵੀਰ ਜੀ, ਬਹੁਤ ਬਹੁਤ।
ਕੋਸ਼ਿਸ਼ ਕੀਤੀ ਹੈ ਵੀ ਇਸ ਧੰਦੇ ਦੇ ਨਾਲ ਜੁੜੀ ਉਹ ਹਰ ਗੱਲ ਤੁਹਾਡੇ ਤੱਕ ਪਹੁੰਚਾਈਏ, ਜਿਸ ਨੂੰ ਸੁਣ ਕੇ, ਜਿਸ ਨੂੰ ਤੁਸੀਂ ਜਦੋਂ ਪ੍ਰੈਕਟੀਕਲ ਆ ਕੇ ਕਿਸਾਨ ਵੀਰਾਂ ਦੇ ਨਾਲ ਮੁਲਾਕਾਤ ਕਰੋ, ਮਹਿਕਮੇ ਤੋਂ ਕੁਝ ਜਾ ਕੇ ਸਿੱਖੋ, ਤਾਂ ਤੁਹਾਡੇ ਲਈ ਇਹ ਧੰਦੇ ਲਾਹੇਵੰਦ ਹੋ ਸਕਦੇ ਨੇ।
ਹੂੰ।
ਫੇਲ ਹੋਣ ਦੇ ਕਾਰਨਾਂ ਤੋਂ ਲੈ ਕੇ ਸਕਸੈਸ ਹੋਣ ਦਾ ਮੈਨੂੰ ਲੱਗਦਾ ਵੀ ਇਹਦੇ ਵਿੱਚ ਫੰਡਾ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਮੀਦ ਕਰਦਾ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਚੰਗੀ ਲੱਗੀ ਤਾਂ ਕਮੈਂਟ ਕਰਕੇ ਆਪਣੇ ਰਾਏ ਸੁਝਾਅ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ। ਫਿਲਹਾਲ ਬਣੇ ਰਹੋ On Punjabi tv ਦੇ ਨਾਲ।